ਚਲੋ ਯਾਦ ਹੈ।
ਇਹ ਕਹਿੰਦਾ ਘੜੀ।
ਅੱਛਾ, ਘੜੀ ਯਾਦ ਹੈ।
ਲੈ, ਇਹੀ ਰੱਖ ਦੂ ਘੜੀ ਉਹ।
ਨਹੀਂ, ਮੇਰੇ ਕੋਲ ਤੁਸੀਂ ਚੇਂਜ ਕਰ
ਉਹ ਕੁਛ ਨਹੀਂ, ਉਹ ਨਹੀਂ ਭਾਈ।
ਬਸ ਹੁਣ ਤਾਂ ਆ ਗਈ।
ਇਹ ਤਾਂ ਹੁਣ ਇਹਦੀ ਹੈ।
ਚਲੋ।
ਲੈ।
ਹਾਂ, ਕੱਪੜਾ ਦੇਖ ਲਈ।
ਚੱਕ ਹੁਣ।
ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਤੁਸੀਂ ਕਈ ਵੀਡੀਓ ਦੇਖੀਆਂ ਹੋਣਗੀਆਂ, ਜਿਸ ਨੂੰ ਲੈ ਕੇ ਤੁਸੀਂ ਕਈ ਤਰ੍ਹਾਂ ਦੇ ਕਮੈਂਟ ਵੀ ਕਰਦੇ ਹੋ, ਪਰ ਅੱਜ ਅਸੀਂ ਤੁਹਾਨੂੰ ਇੱਕ ਐਸੀ ਖੂਬਸੂਰਤ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਸੀਂ ਇਸ ਪੰਜਾਬ ਪੁਲਿਸ ਦੇ ਡੀਐਸਪੀ ਨੂੰ ਸਲੂਟ ਜ਼ਰੂਰ ਕਰੋਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਦੇ ਡੀਐਸਪੀ ਅਤੁਲ ਸੋਨੀ ਦੀਆਂ, ਜੋ ਕਿ ਪਿਛਲੇ ਦਿਨ ਆਪਣੇ ਪਰਿਵਾਰ ਦੇ ਨਾਲ ਕਿਸੇ ਗਰੀਬ ਪਰਿਵਾਰ ਦੇ ਮਿਲਣ ਗਏ ਸੀ। ਤਾਂ ਜਦੋਂ ਗਰੀਬ ਬੱਚੇ ਨੇ ਉਹਨਾਂ ਦੇ ਕੋਲੋਂ ਘੜੀ ਦੇ ਬਾਰੇ ਪੁੱਛਿਆ ਤਾਂ ਡੀਐਸਪੀ ਵੱਲੋਂ ਆਪਣੇ ਹੱਥ ਤੇ ਬੰਨੀ ਘੜੀ ਹੀ ਉਸ ਗਰੀਬ ਬੱਚੇ ਨੂੰ ਲਾ ਕੇ ਬੰਨ੍ਹ ਦਿੱਤੀ। ਤਾਂ ਤੁਸੀਂ ਤਸਵੀਰਾਂ 'ਚ ਦੇਖੋ ਕਿ ਕਿਸ ਤਰ੍ਹਾਂ ਜਦੋਂ ਬੱਚਾ ਘੜੀ ਦੇ ਬਾਰੇ ਪੁੱਛਦਾ ਤਾਂ ਡੀਐਸਪੀ ਸਾਹਿਬ ਖੁਦ ਉਸ ਨੂੰ ਆਪਣੀ ਮਹਿੰਗੀ ਘੜੀ ਪਹਿਨਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ, ਅੱਜ ਤੋਂ ਬਾਅਦ ਇਹ ਘੜੀ ਹੁਣ ਤੇਰੀ ਹੈ। ਤਾਂ ਦੇਖੋ ਇਹ ਖੂਬਸੂਰਤ ਤਸਵੀਰਾਂ।
ਚਲੋ ਯਾਦ ਹੈ।
ਇਹ ਕਹਿੰਦਾ ਘੜੀ।
ਅੱਛਾ, ਘੜੀ ਯਾਦ ਹੈ।
ਲੈ, ਇਹੀ ਰੱਖ ਦੂ ਘੜੀ।
ਇਸ ਤਰ੍ਹਾਂ ਮੋਬਾਈਲ।
ਨਾ ਨਾ, ਇਹੀ ਰੱਖ।
ਮੈਂ ਲੈ ਦੂੰਗਾ ਜੀ।
ਨਾ ਨਾ ਨਾ, ਆ ਲੈ, ਉਹ ਲੈ ਲੈ ਹੱਦ।
ਮੈਂ ਲੈ ਦੂੰਗਾ। ਮੈਂ ਲੈ ਦੂੰਗਾ ਜਨਾਬ।
ਉਹ ਬਥੇਰੀ ਕੋਈ ਇਹਨਾਂ ਦੀ ਉਹ ਨਹੀਂ ਨਹੀਂ ਕੁਛ ਨਹੀਂ।
ਮੈਂ ਦੇ ਦਿੰਦਾ ਜੀ।
ਅਰੇ ਪਿਛਲੀ ਵਾਰੀ ਵੀ ਰਹਿ ਗਿਆ ਮੇਰੇ ਤੋਂ।
ਵਾਪਸ ਭੇਜ ਦੇ, ਉਹ ਤੋਂ ਹੋਰ ਦੇ।
ਨਹੀਂ, ਨਹੀਂ, ਉਹ ਨਾ, ਨਾ, ਉਹ ਨਹੀਂ, ਨਹੀਂ ਭਾਜੀ, ਉਹ ਵੱਡੇ
ਮੈਂ ਦੇ ਦੂੰਗਾ। ਇਹ ਨਹੀਂ ਮਹਿੰਗੀ ਘੜੀ।
ਉਹ ਇਹੀ ਹੈ।
ਨਹੀਂ, ਮੇਰੇ ਕੋਲ ਤੁਸੀਂ ਚੇਂਜ ਕਰ ਲੈ।
ਉਹ ਕੁਛ ਨਹੀਂ, ਉਹ ਨਹੀਂ ਭਾਈ।
ਬਸ ਹੁਣ ਤਾਂ ਆ ਗਈ।
ਇਹ ਤਾਂ ਹੁਣ ਇਹਦੀ ਹੈ।
ਚਲੋ।
ਹੁਣ ਤਾਂ ਗੋਟਰ ਸਾਈਜ਼ ਬਣ ਗਈ।
ਇਹ ਤਾਂ ਹੁਣ ਤੇਰੀ ਹੈ। ਲੈ।
ਹਾਂ, ਕੱਪੜਾ ਦੇਖ ਰਹੀ ਹੈ ਕਦੋਂ ਦਾ।
ਚੱਕ ਹੁਣ।
ਸੂਟ ਦੇਖ ਰਹੀ ਹੈ।
ਕਿੰਨਾ ਟਾਈਮ ਹੋ